ਤੇਰਾਂ ਸਾਲ ਦੀ ਬੱਚੀ ਦੇ ਨਾਲ ਹੋਏ ਦੁਸ਼ਕਰਮ ਵਾਲੀ ਥਾਂ ਤੇ ਜਲੰਧਰ ਸੀਪੀ ਪਹੁੰਚੇ ਨੇ। ਤੇ ਦੱਸ ਦਈਏ ਕਿ ਗੱਲਬਾਤ ਦੇ ਦੌਰਾਨ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਸ ਵੱਲੋਂ ਵੀ ਕੁਤਾਹੀ ਵਰਤੀ ਗਈ ਹੈ, ਉਸ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। ਤਾਂ ਜਲੰਧਰ ਦੇ ਵਿੱਚ ਤੇਰਾਂ ਸਾਲਾਂ ਨਾਬਾਲਗ ਲੜਕੀ ਦੇ ਕਤਲ ਮਾਮਲੇ ਦੇ ਵਿੱਚ ਜਾਲੰਧਰ ਪੁਲਿਸ ਕਮਿਸ਼ਨਰ Dhanpreet ਕੌਰ ਪਰਿਵਾਰਕ ਮੈਂਬਰਾਂ ਦੇ ਨਾਲ ਮਿਲੇ ਨੇ ਤੇ ਉਹਨਾਂ ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਦਾ ਭਰੋਸਾ ਦਿੱਤਾ ਹੈ। ਤੇ ਜਲੰਧਰ ਦੇ ਪਾਰਸ ਐਸਟੇਟ ਦੇ ਵਿੱਚ ਬਾਈ ਤਰੀਕ ਦੀ ਸ਼ਾਮ ਨੂੰ ਤੇਰਾਂ ਸਾਲਾਂ ਨਾਬਾਲਗ ਦੇ ਨਾਲ ਘਿਨਾਉਣਾ ਕਾਰਾ ਕਰਨ ਤੋਂ ਬਾਅਦ ਗਲਾ ਘੋਟ ਕੇ ਉਸ ਦਾ ਕਤਲ ਕੀਤਾ ਗਿਆ ਸੀ। ਗੁਆਂਢੀ ਦੇ ਵੱਲੋਂ ਹੀ ਇਸ ਕਾਰੇ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਦੇਰ ਰਾਤ ਤੱਕ ਇਲਾਕੇ ਦੇ ਵਿੱਚ ਹੰਗਾਮਾ ਹੁੰਦਾ ਰਿਹਾ ਤੇ ਪਰਿਵਾਰ ਦੇ ਦੇ ਵੱਲੋਂ ਜਿੱਥੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਉੱਥੇ ਦੱਸ ਦਈਏ ਕਿ ਜਾਲੰਧਰ ਪੁਲਿਸ ਕਮਿਸ਼ਨਰ Dhanpreet ਕੌਰ ਵੀ ਪਰਿਵਾਰਕ ਮੈਂਬਰਾਂ ਦੇ ਨਾਲ ਮਿਲਣ ਦੇ ਲਈ ਪਹੁੰਚੇ ਨੇ ਤੇ ਉਹਨਾਂ ਸਖਤ ਕਾਰਵਾਈ ਦਾ ਭਰੋਸਾ ਦਿੱਤਾ ਹੈ। ਉਹਨਾਂ ਕਿਹਾ ਕਿ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਇਸ ਮਾਮਲੇ ਦੇ ਵਿੱਚ ਤਫਤੀਸ਼ ਜਾਰੀ ਹੈ ਤੇ ਜੇਕਰ ਕੋਈ ਮੁਲਾਜ਼ਮ ਵੀ ਉਸ ਦੀ ਇਸ ਮਾਮਲੇ ਦੇ ਵਿੱਚ ਸ਼ਮੂਲੀਅਤ ਸਾਹਮਣੇ ਆਉਂਦੀ ਹੈ ਤਾਂ ਉਹ ਉਸ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਪਰਿਵਾਰਕ ਅ, ਮੈਂਬਰਾਂ ਦੇ ਨਾਲ ਉਹਨਾਂ ਗੱਲਬਾਤ ਕੀਤੀ ਹੈ ਤੇ ਇੱਥੇ ਕਾਰਵਾਈ ਦਾ ਭਰੋਸਾ ਦਿੱਤਾ ਹੈ। ਤੇਰਾਂ ਸਾਲ ਦੀ ਬੱਚੀ ਦੇ ਨਾਲ ਹੋਏ ਦੁਸ਼ਕਰਮ ਵਾਲੀ ਥਾਂ ਤੇ ਜਲੰਧਰ ਸੀਪੀ ਪਹੁੰਚੇ ਨੇ। ਤੇ ਦੱਸ ਦਈਏ ਕਿ ਗੱਲਬਾਤ ਦੇ ਦੌਰਾਨ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਸ ਵੱਲੋਂ ਵੀ ਕੁਤਾਹੀ ਵਰਤੀ ਗਈ ਹੈ, ਉਸ ਖਿਲਾਫ ਸਖਤ ਐਕਸ਼ਨ ਲਿਆ ਜਾਵੇਗਾ। ਤਾਂ ਜਲੰਧਰ ਦੇ ਵਿੱਚ ਤੇਰਾਂ ਸਾਲਾਂ ਨਾਬਾਲਗ ਲੜਕੀ ਦੇ ਕਤਲ ਮਾਮਲੇ ਦੇ ਵਿੱਚ ਜਾਲੰਧਰ ਪੁਲਿਸ ਕਮਿਸ਼ਨਰ Dhanpreet ਕੌਰ ਪਰਿਵਾਰਕ ਮੈਂਬਰਾਂ ਦੇ ਨਾਲ ਮਿਲੇ ਨੇ ਤੇ ਉਹਨਾਂ ਦੋਸ਼ੀ ਦੇ ਖਿਲਾਫ ਸਖਤ ਕਾਰਵਾਈ ਦਾ ਭਰੋਸਾ ਦਿੱਤਾ ਹੈ। ਤੇ ਜਲੰਧਰ ਦੇ ਪਾਰਸ ਐਸਟੇਟ ਦੇ ਵਿੱਚ ਬਾਈ ਤਰੀਕ ਦੀ ਸ਼ਾਮ ਨੂੰ ਤੇਰਾਂ ਸਾਲਾਂ ਨਾਬਾਲਗ ਦੇ ਨਾਲ ਘਿਨਾਉਣਾ ਕਾਰਾ ਕਰਨ ਤੋਂ ਬਾਅਦ ਗਲਾ ਘੋਟ ਕੇ ਉਸ ਦਾ ਕਤਲ ਕੀਤਾ ਗਿਆ ਸੀ। ਗੁਆਂਢੀ ਦੇ ਵੱਲੋਂ ਹੀ ਇਸ ਕਾਰੇ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਦੇਰ ਰਾਤ ਤੱਕ ਇਲਾਕੇ ਦੇ ਵਿੱਚ ਹੰਗਾਮਾ ਹੁੰਦਾ ਰਿਹਾ ਤੇ ਪਰਿਵਾਰ ਦੇ ਦੇ ਵੱਲੋਂ ਜਿੱਥੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਉੱਥੇ ਦੱਸ ਦਈਏ ਕਿ ਜਾਲੰਧਰ ਪੁਲਿਸ ਕਮਿਸ਼ਨਰ Dhanpreet ਕੌਰ ਵੀ ਪਰਿਵਾਰਕ ਮੈਂਬਰਾਂ ਦੇ ਨਾਲ ਮਿਲਣ ਦੇ ਲਈ ਪਹੁੰਚੇ ਨੇ ਤੇ ਉਹਨਾਂ ਸਖਤ ਕਾਰਵਾਈ ਦਾ ਭਰੋਸਾ ਦਿੱਤਾ ਹੈ। ਉਹਨਾਂ ਕਿਹਾ ਕਿ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਇਸ ਮਾਮਲੇ ਦੇ ਵਿੱਚ ਤਫਤੀਸ਼ ਜਾਰੀ ਹੈ ਤੇ ਜੇਕਰ ਕੋਈ ਮੁਲਾਜ਼ਮ ਵੀ ਉਸ ਦੀ ਇਸ ਮਾਮਲੇ ਦੇ ਵਿੱਚ ਸ਼ਮੂਲੀਅਤ ਸਾਹਮਣੇ ਆਉਂਦੀ ਹੈ ਤਾਂ ਉਹ ਉਸ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਪਰਿਵਾਰਕ ਅ, ਮੈਂਬਰਾਂ ਦੇ ਨਾਲ ਉਹਨਾਂ ਗੱਲਬਾਤ ਕੀਤੀ ਹੈ ਤੇ ਇੱਥੇ ਕਾਰਵਾਈ ਦਾ ਭਰੋਸਾ ਦਿੱਤਾ ਹੈ।
ਮੈਡਮ,
ਕਨਵੇ ਕਰਦੀ ਹਾਂ ਜੀ।
ਮੈਮ,
ਥੋੜਾ ਜਿਹਾ ਦੱਸ ਦਿਓ
ਫਿਰ ਤੁਹਾਨੂੰ
ਥੋੜਾ ਬਰੀਫ ਕਰ ਦਿਓ, ਹਲਕਾ ਜਿਹਾ।
ਪਰਿਵਾਰ ਵਾਲਿਆਂ ਨਾਲ ਕੀ ਗੱਲਬਾਤ ਹੋਈ?
ਮੈਮ, ਤੁਸੀਂ ਅੱਜ ਪਹੁੰਚੇ ਹੈਗੇ ਹੋ, ਪਰਿਵਾਰਕ ਮੈਂਬਰ ਨਾਲ ਕੀ ਗੱਲ ਹੋਈ ਹੈ?
ਜੀ ਜੀ ਨਹੀਂ ਨਹੀਂ ਪਰਿਵਾਰਕ ਮੈਂਬਰਾਂ ਨੂੰ ਇਸ ਚੀਜ਼ ਦਾ ਭਰੋਸਾ ਦਿਵਾਇਆ ਕਿ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ, ਇਸ ਦੇ ਵਿੱਚ ਪੁਲਿਸ ਵੱਲੋਂ ਜੋ ਕਾਰਵਾਈ ਬਣਦੀ ਹੈ, ਅਸੀਂ ਉਹ ਪੂਰੇ ਤਰੀਕੇ ਨਾਲ ਕਰ ਰਹੇ ਹਾਂ ਜੀ, ਤੇ ਜਲਦ ਤੋਂ ਜਲਦ ਹੀ ਇਸ ਮੁਕੱਦਮੇ ਦੀ ਤਫਤੀਸ਼ ਨੂੰ ਮੁਕੰਮਲ ਕਰਕੇ ਅੱਗੇ ਵੀ ਇਸ ਦੇ ਵਿੱਚ ਜੋ ਕਰਨ ਵਾਲੀ ਚੀਜ਼ ਹੈਗੀ ਹੈ ਜੀ, ਉਹ ਆਪਾਂ ਗ੍ਰਿਫਤਾਰੀ ਕਰ ਚੁੱਕੇ ਹਾਂ, ਤੁਹਾਨੂੰ ਪਤਾ ਹੈ। ਸੋ ਅੱਗੇ ਵੀ ਜੋ ਆਪਾਂ ਇਸ 'ਚ ਕਰਨਾ ਹੈ, ਉਹ ਆਪਾਂ ਜਲਦ ਤੋਂ ਜਲਦ ਇਸ ਵਿੱਚ ਕਰਾਂਗੇ।
ਏਐਸਆਈ ਮੰਗਤ ਸਿੰਘ ਨੂੰ ਲੈ ਕੇ ਬੜੇ ਸਵਾਲ ਖੜੇ ਹੁੰਦੇ ਨਜ਼ਰ ਆ ਰਹੇ ਹੈ ਕਿ ਉਸਨੇ ਆਪਣੀ ਡਿਊਟੀ ਪੂਰੀ ਨਹੀਂ ਨਿਭਾਈ।
ਜੀ ਜੀ ਸਾਨੂੰ ਮੌਕੇ ਤੇ ਪਹਿਲੇ ਦਿਨ ਹੀ ਜਿਵੇਂ ਲੱਗਿਆ ਕਿ ਜਿਨ੍ਹਾਂ ਮੁਲਾਜ਼ਮਾਂ ਵੱਲੋਂ ਇਸ 'ਚ ਥੋੜੀ ਵਧੀਆ ਤਰੀਕੇ ਕਾਰਗੁਜ਼ਾਰੀ ਕੀਤੀ ਜਾ ਸਕਦੀ ਸੀ ਪਰ ਨਹੀਂ ਕੀਤੀ ਗਈ, ਉਸ ਤੇ ਅਸੀਂ ਫੌਰੀ ਤੌਰ ਤੇ ਐਕਸ਼ਨ ਲਿੱਤਾ ਹੈ। ਪਰਿਵਾਰ ਦੇ ਹੋਰ ਵੀ ਕੁਝ ਪੁਆਇੰਟਸ ਹਨ ਜਿਨ੍ਹਾਂ ਦੇ ਅਸੀਂ ਅੱਗੇ ਵੀ ਦੇਖ ਰਹੇ ਹਾਂ। ਠੀਕ ਹੈ, ਓਕੇ, thank you.
ਕੋਈ ਮਾਮਲਾ ਵੀ ਦਰਜ ਕੀਤਾ ਜਾ ਰਿਹਾ ਮੰਗਤ ਰਾਮ ਤੇ?
ਦੱਸ ਦਾਂਗੇ, ਦੱਸ ਦਾਂਗੇ ਤੁਹਾਨੂੰ।